ਰੋਣਾ ਇਸ ਕਰਕੇ ਆ ਰਿਹਾ ਵੀ ਸਾਰੇ ਪੰਜਾਬ ਦੇ ਸਿੱਖਾਂ ਨੂੰ ਪਤਾ ਰੇਪ ਹੋਇਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ। ਇੱਕ ਵੀ ਜਥੇਬੰਦੀ, ਅਕਾਲ ਤਖਤ ਸਾਹਿਬ ਦਾ ਮੁਖੀ ਜਥੇਦਾਰ, ਐਸ ਜੀ ਪੀ ਸੀ ਦੇ ਪ੍ਰਧਾਨ, ਹਜੇ ਤੱਕ ਕਿਸੇ ਬੰਦੇ ਨੇ ਸਾਡੀ ਬਾਂਹ ਨਹੀਂ ਫੜੀ।
ਪੰਜਾਬ ਵਸਦਾ ਗੁਰਾਂ ਦੇ ਨਾਮ ਤੇ, ਤੇ ਜੇ ਗੁਰੂ ਦੀ ਹਜ਼ੂਰੀ ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਕੋਈ ਦੁਸ਼ਕਰਮ ਕਰਦਾ ਤੇ ਅਸੀਂ ਉਹਦੀ ਆਵਾਜ਼ ਜਿਹੜੀ ਆ ਕਿਵੇਂ ਨਾ ਉਠਾਵਾਂਗੇ? ਤੇ ਜਿਹੜਾ ਉਹਦੀ ਆਵਾਜ਼ ਉਠਾਉਣ ਵਾਲਾ ਕਿਉਂ ਨਾ ਉਹਦੇ ਨਾਲ ਜਾ ਕੇ ਖਲੋਵਾਂਗੇ? ਅਸੀਂ ਸਾਰਿਆਂ ਦੇ ਕੋਈ ਠੇਕੇਦਾਰ ਨਹੀਂ ਹੈਗੇ, ਲੇਕਿਨ ਜਿਹੜਾ ਕੋਈ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ ਦੇ ਦੁਸ਼ਕਰਮ ਕਰੇਗਾ ਤੇ ਉਹਦਾ ਪਤਾ ਲੱਗਦਾ ਤੇ ਉਹ ਜਿਹੜਾ ਮੁੱਦਾ ਜਿਹੜਾ ਉਹ ਸਾਹਮਣੇ ਲਿਆਉਣਾ ਇੱਕ ਸਿੱਖ ਦਾ ਫਰਜ਼ ਹੈ, ਜੋ ਕਿ ਅੰਮ੍ਰਿਤਪਾਲ ਸਿੰਘ ਨੇ ਉਹ ਮੁੱਦਾ ਸਾਹਮਣੇ ਲਿਆਂਦਾ।
ਲੇਕਿਨ ਸਰਸਾ ਸਾਹਿਬ, ਜੇਕਰ ਕੋਈ ਹੋਰ ਵਿਅਕਤੀ ਇਹ ਮੁੱਦਾ ਚੁੱਕਦਾ, ਡਾਂਗਾਂ ਵਾਲੇ ਬੜੇ ਨਿਹੰਗ ਸਿੰਘ ਉੱਥੇ ਪਹੁੰਚ ਜਾਣੇ ਸੀਗੇ, ਲੇਕਿਨ ਹਜੇ ਤੱਕ ਕੋਈ ਵੀ ਉਸਦੇ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਨਿੱਤਰਦਾ ਹੋਇਆ ਨਜ਼ਰ ਨਹੀਂ ਆਇਆ। ਕੀ ਕਾਰਨ ਕੀ ਸਮਝਦੇ ਨੇ ਵਿੱਚ?
ਕਿ ਮੈਂ ਤੁਹਾ ਮੀਡੀਆ ਦੇ ਰਾਹੀਂ ਉਹਨੂੰ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਮੇਰੇ ਨਾਲ ਉਹ ਸੰਪਰਕ ਕਰੇ, ਮੈਂ ਉਹਦੇ ਇਸ ਮਸਲੇ ਦੇ ਉੱਤੇ ਜਿਹੜਾ ਉਹਦੇ ਨਾਲ।
ਕਿਹਾ ਜਾ ਰਿਹਾ ਕਿ ਕੋਈ ਲੋਕ ਇਹ ਵੀ ਰਿਊਮਰ ਫੈਲਾ ਰਹੇ ਨੇ ਕਿ ਉਹ ਕਿਸੇ ਏਜੰਸੀਆਂ ਦਾ ਬੰਦਾ ਆ। ਲੱਗਦਾ ਤੁਹਾਨੂੰ ਜੇਕਰ ਕੋਈ ਵਿਅਕਤੀ ਕਿਸੇ ਵਿਸ਼ੇਸ਼ ਵਿਅਕਤੀ ਵਾਸਤੇ ਆਵਾਜ਼ ਚੁੱਕਿਆ ਜਾਂਦੀ ਹੈ ਜਾਂ ਤਾਂ ਉਹਨੂੰ ਏਜੰਸੀਆਂ ਦਾ ਬੰਦਾ ਠਹਿਰਾ ਦਿੱਤਾ ਜਾਂਦਾ?
ਜੇ ਉਹ ਏਜੰਸੀਆਂ ਦਾ ਬੰਦਾ ਹੈ ਤੇ ਸਰਕਾਰਾਂ ਨੇ ਫਿਰ ਹੁਣ ਤੱਕ ਉਹ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਤੇ ਅਜੇ ਤੱਕ ਉਹਨੂੰ ਸਾਹਮਣੇ ਕਿਉਂ ਨਹੀਂ ਲਿਆਂਦਾ ਵੀ ਇਹ ਬੰਦਾ ਜਿਹੜਾ ਵੀ ਇਹ ਗਲਤ ਆਦਮੀ ਹੈ? ਤੇ ਜਿਹੜਾ ਇਹ ਕੇਸ ਉਹਨੇ ਚੁੱਕਿਆ ਅੰਮ੍ਰਿਤਪਾਲ ਸਿੰਘ ਨੇ, ਮੈਂ ਉਹਦੀ ਪੂਰਨ ਤੌਰ ਤੇ ਹਮਾਇਤ ਕਰਦਾ।
ਲੇਕਿਨ ਲੱਗਦਾ ਨਹੀਂ ਚੌਧਰ ਵਾਸਤੇ ਵੀ ਲੋਕ ਕਰੀ ਜਾ ਰਹੇ ਨੇ? ਜਿਸ ਤਰ੍ਹਾਂ ਕੋਈ ਹੋਰ ਵੀਡੀਓ ਸਾਹਮਣੇ ਆ ਜਾਂਦੀ ਤੇ ਉੱਥੇ ਵੀ ਚਲੇ ਜਾਂਦੇ ਆ। ਕਈ ਲੋਕ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਾਸਤੇ ਲੋਕਾਂ ਦੇ ਘਰਾਂ 'ਚ ਵੜ ਜਾਂਦੇ ਨੇ। ਇਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੀ ਸੀ ਨਾ, ਤੇ ਇਹ 'ਚ ਨਹੀਂ ਚਾਹੀਦਾ ਸੀਗਾ ਕਿ ਲੋਕ ਉਹਨਾਂ ਨਾਲ ਖਲੋ ਜਾਂਦੇ? ਹੂੰ
ਜਿਹੜੀ ਕਿ ਗੁਰੂ ਮਹਾਰਾਜ ਦੀ ਉੱਥੇ ਹਜ਼ੂਰੀ ਦੇ ਲਾਗੇ ਉੱਥੇ ਜਿਹੜਾ ਇਹ ਦੁਸ਼ਕਰਮ ਕਰਮ ਹੋਣੇ, ਇਹ ਬਹੁਤ ਵੱਡੀ ਇਹ ਬੇਅਦਬੀ ਹੈ।
ਹੂੰ ਹੂੰ
ਇਹਦੋਂ ਵੱਡੀ ਹੋਰ ਬੇਅਦਬੀ ਕੀ ਹੋ ਸਕਦੀ ਹੈ? ਕਿ ਪੰਜਾਬ ਪੁਲਿਸ ਨੂੰ ਇਹ ਕਿਤੇ ਗਲਤੀ ਨਾ ਕਰੇ ਕਿ ਇਸ ਕੇਸ ਦੇ ਵਿੱਚ ਉਹਨੂੰ ਕਿਤੇ ਇਨਵੋਲਵ ਕਰਕੇ ਤੇ ਉਹ 'ਤੇ ਜੇ ਇਹ ਪਰਚਾ ਕਰਦੇ ਨੇ, ਫਿਰ ਲੋਕਾਂ ਨੂੰ ਜਦੋਂ ਪਤਾ ਲੱਗਿਆ ਵੀ ਇਹਦੇ ਨਾਲ ਧੱਕਾ ਹੋਇਆ ਤੇ ਲੋਕਾਂ ਨੇ ਆਪਣੇ ਆਪ ਜਿਹੜਾ ਉੱਥੇ ਪਹੁੰਚ ਜਾਣਾ।
ਪੰਜਾਬ ਵਿੱਚ amritpal singh mehron, ਜੋ ਕਿ ਕਿਸੇ ਵੀ ਪਹਿਚਾਣ ਦਾ ਮੁਹਤਾਜ ਨਹੀਂ ਹੈ, ਬੀਤੇ ਕੁਝ ਦਿਨ ਪਹਿਲਾਂ ਉਸ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਵਿੱਚ ਕਾਫੀ ਉਹ ਭਾਵੁਕ ਨਜ਼ਰ ਆਉਂਦੇ ਨੇ, ਲੇਕਿਨ ਕਿਸੇ ਵੀ ਜਥੇਬੰਦੀ ਵੱਲੋਂ ਹਜੇ ਤੱਕ ਅੰਮ੍ਰਿਤਪਾਲ ਸਿੰਘ ਦੀ ਸਾਰ ਜਿਹੜੀ ਹੈ ਉਹ ਨਹੀਂ ਲਿੱਤੀ ਗਈ, ਜਿਸ ਬਾਬਤ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ baldev singh sirsa ਜੀ। ਬੇਸ਼ੱਕ ਕਿਸਾਨ ਆਗੂ ਨੇ, sikh jathebandiyan ਦੇ ਵੀ ਆਗੂ ਨੇ, ਉਹਨਾਂ ਵੱਲੋਂ ਅਕਸਰ ਹੀ ਲੋਕਾਂ ਦੇ ਹੱਕਾਂ ਦੇ ਵਿੱਚ ਆਵਾਜ਼ ਚੁੱਕਦੇ ਰਹੇ ਨੇ। ਅੱਜ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਵੀ ਪਹੁੰਚੇ ਨੇ। ਸਰਸਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਗੱਲ ਤੇ ਸੱਚੀ ਹੈ, ਸਿੱਖ ਸਿੱਖ ਨੂੰ ਮਾਰੇ ਤੇ ਕੌਮ ਕਦੇ ਨਾ ਹਾਰੇ। ਇੱਕ ਨੌਜਵਾਨ ਜੋ ਕਿ ਮੁਸਲਮਾਨ ਕਮਿਊਨਿਟੀ ਤੋਂ ਸੀ, ਸਿੱਖ ਸੱਜਦਾ ਆ, ਸਿੱਖਾਂ ਦੀ ਆਵਾਜ਼ ਚੁੱਕਦਾ ਆ, ਲੇਕਿਨ ਆ ਲਾਸਟ ਮੂਮੈਂਟ ਤੇ ਆ ਕੇ ਆਪ ਉਹ ਰੋਂਦਾ ਆ। ਕੋਈ ਵੀ ਸਿੱਖ ਜਥੇਬੰਦੀਆਂ ਦਾ ਆਗੂ ਹਜੇ ਤੱਕ ਉਹਨਾਂ ਦੇ ਹੱਕ 'ਚ ਨਹੀਂ ਆਇਆ। ਕੀ ਕਾਰਨ ਸਮਝਦੇ ਤੁਸੀਂ?
ਦੇਖੋ, ਇਹਦੇ ਵਿੱਚ ਬਹੁਤ ਵਿਚਾਰਨ ਵਾਲੀ ਗੱਲ ਹੈ ਵੀ ਇੱਕ ਨੌਜਵਾਨ ਬੱਚਾ ਤੇ ਉਹ ਸਿੱਖ ਧਰਮ ਜਿਹੜਾ ਉਹ ਧਾਰਨ ਕਰਦਾ ਹੈ ਔਰ ਨਿਹੰਗ ਬਣ ਦੇ ਵਿੱਚ ਰਹਿ ਰਿਹਾ ਔਰ ਉਹ ਬਹੁਤ ਵਧੀਆ ਮਸਲੇ ਜਿਹੜੇ ਨੇ ਉਹ ਚੁੱਕ ਰਿਹਾ। ਜਿਹੜਾ ਮਸਲਾ ਹੁਣ ਚੁੱਕਿਆ, ਜਿਹੜੀ ਤੁਸੀਂ ਵੀ ਉਹ ਵੀਡੀਓ ਵੇਖੀ ਹੋਣੀ ਜਿਹਦੇ ਵਿੱਚ ਉਹ ਬਹੁਤ ਜ਼ਿਆਦਾ ਭਾਵੁਕ ਹੋ ਗਿਆ ਤੇ ਉਹ ਇਹ ਗੱਲ ਕਹਿ ਰਿਹਾ ਕਿ ਮੇਰੀ ਕਿਸੇ ਨੇ ਗੱਲ ਨਹੀਂ ਸੁਣੀ। ਹੁਣ ਪਰਸੋਂ ਤੇ ਸਾਡੀ ਮੀਟਿੰਗ ਸੀ, ਬਹੁਤ ਵੱਡੀ ਰੈਲੀ ਸੀ ਸਾਡੀ ਬਾਈ ਤਰੀਕ ਨੂੰ, ਜਿਹੜੀ ਕਿ ਪਿਪਲੀ ਹਰਿਆਣੇ ਦੇ ਵਿੱਚ ਕਿਸਾਨ ਮਹਾਪੰਚਾਇਤ ਸੀ ਸਾਡੀ, ਸੰਯੁਕਤ ਮੋਰਚਾ ਗੈਰ ਰਾਜਨੀਤਿਕ ਅਤੇ ਕੇ ਐਮ ਐਮ ਵੱਲੋਂ। ਉਹਦੇ ਵਿੱਚ ਅਸੀਂ ਗਏ ਹਾਂ ਤੇ ਕੱਲ੍ਹ ਸਵੇਰੇ ਹੀ ਮੈਂ ਜਿਹੜੀ ਆ ਉਹ ਮੈਨੂੰ ਕਿਸੇ ਦਾ ਫੋਨ ਆਇਆ ਵੀ ਇਸ ਇਸ ਤਰ੍ਹਾਂ ਵੀਡੀਓ ਆ ਤੇ ਤੁਸੀਂ ਉਹ ਵੇਖੀ ਆ? ਮੈਂ ਕਿਹਾ ਮੈਂ ਨਹੀਂ ਵੇਖੀ। ਉਹ ਮੈਨੂੰ ਕੱਲ੍ਹ ਬਾਰਾਂ ਇੱਕ ਵਜੇ ਤੱਕ ਸ਼ਾਇਦ ਸ਼ਾਮ ਨੂੰ ਵੀਡੀਓ ਮਿਲੀ ਹੈ ਮੈਨੂੰ, ਤੇ ਵੀਡੀਓ ਮਿਲਣ ਤੋਂ ਬਾਅਦ ਮੈਂ ਜਦੋਂ ਵੀਡੀਓ ਵੇਖੀ ਤੇ ਮੈਨੂੰ ਵੀ ਇਸ ਚੀਜ਼ ਦਾ ਬਹੁਤ ਮਨ ਦੇ ਵਿੱਚ ਆਇਆ ਵੀ ਇਹ ਜਿਹੜਾ ਨੌਜਵਾਨ ਇੰਨਾ ਭਾਵੁਕ ਹੋਇਆ ਤੇ ਕਿਉਂ ਹੋਇਆ, ਇਹਦੇ ਪਿੱਛੇ ਕਾਰਨ ਕੀ ਹੈ। ਜੋ ਉਹਦੀ ਗੱਲ ਸੁਣ ਰਿਹਾ ਹਾਂ ਵੀ ਜਿਹੜੀ ਉਹ ਕਹਾਣੀ ਦੱਸ ਰਿਹਾ ਸੀ ਕਿ ਇੱਕ ਗ੍ਰੰਥੀ ਹੈ ਗੁਰਦੁਆਰੇ ਦਾ ਡੇਰਾ ਇੱਕ, ਤੇ ਉਹਦਾ ਜਿਹੜਾ ਉੱਥੋਂ ਦਾ ਮੁੱਖ ਆ, ਉਹ ਗੁਰੂ ਘਰ ਦਾ ਜਿਹੜਾ ਵਜ਼ੀਰ ਹੈ, ਉਹੀ ਇੱਕ ਲੜਕੀ ਦੇ ਨਾਲ ਦੁਸ਼ਕਰਮ ਕਰਦਾ ਹੈ। ਔਰ ਜਦੋਂ ਉਹ ਲੜਕੀ ਜਿਹੜੀ ਆ ਇਹਦੇ ਕੋਲ ਆਉਂਦੀ ਆ, ਮਹਿਰੋਂ ਦੇ ਘਰ ਜਾਂਦੀ ਆ, ਤੇ ਉਹ ਸਾਰੀ ਆਪਣੀ ਕਹਾਣੀ ਜਿਹੜੀ ਆ ਇਹਨੂੰ ਦੱਸਦੀ ਹੈ ਤੇ ਇਹ ਉਹਦੀ ਹਿਫਾਜ਼ਤ ਵਾਸਤੇ ਜਾਂਦਾ ਹੈ। ਔਰ ਫਿਰ ਜਿਸ ਤਰ੍ਹਾਂ ਉਹ ਦੱਸ ਰਿਹਾ ਸੀ ਕਿ ਉਹ ਜਿਹੜੀ ਲੜਕੀ ਆ ਬਾਅਦ ਦੇ ਵਿੱਚ ਉਹ ਫਿਰ ਦੂਸਰੇ ਪਾਸੇ ਉਧਰ ਦੋਸ਼ੀ ਦੇ ਨਾਲ ਹੀ ਜਾ ਕੇ ਖਲੋ ਜਾਂਦੀ ਹੈ। ਔਰ ਇੱਕ ਜਿਹੜਾ ਪੁਲਿਸ ਅਫਸਰ ਹੈ ਉਹ ਵੀ ਜਿਹੜਾ ਉਹ ਦੋਸ਼ੀਆਂ ਨੂੰ ਬਚਾਉਣ ਵਿੱਚ ਹੈ, ਤੇ ਉਹ ਮਹਿਰੋਂ ਜਿਹੜਾ ਅੰਮ੍ਰਿਤਪਾਲ ਸਿੰਘ ਆ ਇਹਨੂੰ ਜਿਹੜਾ ਉਹ ਡਰਾ ਧਮਕਾ ਰਹੇ ਨੇ, ਇਹ 'ਤੇ ਇੰਪ੍ਰੈਸ਼ਰ ਪਾ ਰਹੇ ਨੇ ਵੀ ਤੂੰ ਇਹ ਮੁੱਦਾ ਕਿਉਂ ਉਠਾਇਆ। ਹੁਣ ਸਵਾਲ ਇਹ ਆ ਵੀ ਜਿਸ ਇਨਸਾਨ ਨੇ ਐਡਾ ਵੱਡਾ ਮੁੱਦਾ ਜਿਹੜਾ ਉਹ ਉਠਾਇਆ, ਮੈਂ ਉਸ ਗੱਲ 'ਤੇ ਨਹੀਂ ਜਾਣਾ ਜਿਹੜੀ ਕਿ ਉਹਦੇ ਵਿੱਚ ਉਹਨੇ ਸਾਰੀ ਕਹਾਣੀ ਦੱਸੀ ਕਿ ਉਹ ਲੜਕੀ ਜਿਹੜੀ ਆ ਵੀ ਕਈ ਸਾਲ, ਦੋ ਸਾਲ ਤੋਂ ਕਰੀਬ ਉਹਦੇ ਸੰਬੰਧ ਸਨ, ਨਜਾਇਜ਼ ਸੰਬੰਧ ਸੀ ਉਹਦੇ ਨਾਲ, ਤੇ ਹੁਣ ਉਹਦੇ ਆਏ ਜਿਹੜੇ ਦੋ ਸਾਲ ਤੋਂ ਨਜਾਇਜ਼ ਸੰਬੰਧ, ਇਹ ਤਾਂ ਗੱਲ ਵੱਖਰੀ ਹੈ ਕਿ ਉਹ ਦਬਾ ਕੇ ਨਹੀਂ ਕੀਤੇ ਜਾ ਸਕਦੇ, ਭਾਵੇਂ ਉਹਦੀ ਮਰਜ਼ੀ ਨਾਲ ਸੀ, ਲੇਕਿਨ ਜਿਸ ਤਰ੍ਹਾਂ ਕਹਾਣੀ ਜਿਹੜੀ ਆਈ ਆ ਜੋ ਉਹ ਗੁਰੂ ਘਰ ਦੇ ਵਿੱਚ ਕਰਦਾ ਰਿਹਾ, ਅਸੀਂ ਸਾਰਿਆਂ ਦੇ ਕੋਈ ਠੇਕੇਦਾਰ ਨਹੀਂ ਹੈਗੇ, ਲੇਕਿਨ ਜਿਹੜਾ ਕੋਈ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ ਦੇ ਦੁਸ਼ਕਰਮ ਕਰੇਗਾ ਤੇ ਉਹਦਾ ਪਤਾ ਲੱਗਦਾ ਹੈ, ਤੇ ਉਹ ਜਿਹੜਾ ਮੁੱਦਾ ਜਿਹੜਾ ਉਹ ਸਾਹਮਣੇ ਲਿਆਉਣਾ ਇੱਕ ਸਿੱਖ ਦਾ ਫਰਜ਼ ਹੈ, ਜੋ ਕਿ ਅੰਮ੍ਰਿਤਪਾਲ ਸਿੰਘ ਨੇ ਉਹ ਮੁੱਦਾ ਸਾਹਮਣੇ ਲਿਆਂਦਾ।
ਲੇਕਿਨ ਸਰਸਾ ਸਾਹਿਬ, ਜੇਕਰ ਕੋਈ ਹੋਰ ਵਿਅਕਤੀ ਇਹ ਮੁੱਦਾ ਚੁੱਕਦਾ, ਡਾਂਗਾਂ ਵਾਲੇ ਬੜੇ ਨਿਹੰਗ ਸਿੰਘ ਉੱਥੇ ਪਹੁੰਚ ਜਾਣੇ ਸੀਗੇ, ਲੇਕਿਨ ਹਜੇ ਤੱਕ ਕੋਈ ਵੀ ਉਸਦੇ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਨਿੱਤਰਦਾ ਹੋਇਆ ਨਜ਼ਰ ਨਹੀਂ ਆਇਆ। ਕੀ ਕਾਰਨ ਕੀ ਸਮਝਦੇ ਦੇ ਵਿੱਚ?
ਦੇਖੋ, ਮੈਂ ਕੱਲ੍ਹ ਦਾ ਹੀ ਜਦੋਂ ਦਾ ਮੈਨੂੰ ਉਹ ਪਤਾ ਲੱਗਿਆ ਤੇ ਮੈਂ ਉਹਦੇ ਨਾਲ ਫੋਨ ਦੇ ਉੱਤੇ ਸੰਪਰਕ ਕਰ ਰਿਹਾ ਤੇ ਮੈਂ ਫੋਨ ਜਿਹੜਾ ਜਸਵੀਰ ਸਿੰਘ ਕਲੀ ਤੋਂ, ਉਹ ਤੋਂ ਵੀ ਫੋਨ ਜਿਹੜਾ ਸੀ ਨੰਬਰ ਲਿਆ, ਮੇਰੇ ਕੋਲ ਨੰਬਰ ਨਹੀਂ ਸੀ। ਮੈਂ ਉਹ ਕੋਲ ਨੰਬਰ ਲੈ ਕੇ ਤੇ ਮੈਂ ਉਹਨੂੰ ਫੋਨ ਕਰ ਰਿਹਾ ਤੇ ਵੀ ਉਹਦੇ ਨਾਲ ਸੰਪਰਕ ਕੀਤਾ ਜਾਏ, ਲੇਕਿਨ ਉਹਦਾ ਜਿਹੜਾ ਫੋਨ ਆ ਉਹ ਬੰਦ ਆ ਰਿਹਾ। ਤੇ ਮੈਂ ਤਾਂ ਇਸੇ ਕਰਕੇ ਹੀ ਤੁਹਾਡੀ ਮੀਡੀਆ ਵਿੱਚ ਮੈਂ ਤਾਂ ਹੀ ਗੱਲ ਜਿਹੜੀ ਆ ਕੀਤੀ ਹੈ ਕਿ ਮੈਨੂੰ ਉਹਦਾ ਪਤਾ ਨਹੀਂ ਲੱਗ ਰਿਹਾ। ਵੀ ਪਤਾ ਸੀ ਵੀ ਅੱਜ ਸ਼ਾਇਦ ਉਹਨਾਂ ਨੇ ਕੋਈ ਕਾਲ ਦਿੱਤੀ ਸੀ ਵੀ ਬਿਆਸ ਦੇ ਵਿੱਚ। ਹੁਣ ਮੈਂ ਬਿਆਸ ਜਾਵਾਂ ਤਾਂ ਜਾਵਾਂ ਕਿੱਥੇ, ਕਿਸ ਪੁਆਇੰਟ ਤੇ ਜਾਵਾਂ, ਜਿੰਨਾ ਚਿਰ ਕੋਈ ਗੱਲ ਨਹੀਂ ਪਤਾ ਲੱਗਦਾ। ਸੋ ਮੈਂ ਉਹਦੇ ਨਾਲ ਜਿਹੜੀ ਗੱਲ ਉਹਨੇ ਕੀਤੀ ਹੈ, ਇਹ ਲੜਕੀ ਵਾਲਾ ਜਿਹੜਾ ਕੇਸ ਉਹਨੇ ਸਾਹਮਣੇ ਲਿਆਂਦਾ ਤੇ ਜਿਹੜਾ ਉਹਦੇ ਤੇ ਇਹ ਇੰਪ੍ਰੈਸ਼ਨ ਪਾਇਆ ਜਾ ਰਿਹਾ ਵੀ ਤੇਰੇ ਤੇ ਵੀ ਇਹ ਤੇ ਉਹ ਜਿਹੜਾ ਡਰ ਹੈ ਉਹਨੂੰ ਵੀ ਮੇਰੇ ਤੇ ਕਿਤੇ ਪਰਚਾ ਨਾ ਹੋ ਜਾਵੇ, ਤੇ ਇਹ ਪੁਲਿਸ ਜਿਹੜੀਆਂ ਸਰਕਾਰਾਂ ਜਿਹੜੀਆਂ ਨੇ ਸਭ ਕੁਝ ਕਰ ਸਕਦੀਆਂ, ਕਿਉਂਕਿ ਕੀ ਨਹੀਂ ਇਹ ਕਰਦੀਆਂ। ਸੋ ਜਿਸ ਕਰਕੇ ਮੈਂ ਤੁਹਾ ਮੀਡੀਆ ਦੇ ਰਾਹੀਂ ਉਹਨੂੰ ਇਹ ਗੱਲ ਕਹਿਣੀ ਚਾਹੁੰਦਾ ਹੈ ਕਿ ਮੇਰੇ ਨਾਲ ਉਹ ਸੰਪਰਕ ਕਰੇ, ਮੈਂ ਉਹਦੇ ਇਸ ਮਸਲੇ ਦੇ ਉੱਤੇ ਜਿਹੜਾ ਉਹਦੇ ਨਾਲ।
ਲੇਕਿਨ ਸਰਸਾ ਸਾਹਿਬ, ਕਿਹਾ ਜਾ ਰਿਹਾ ਕਿ ਕੋਈ ਲੋਕ ਇਹ ਵੀ ਰਿਊਮਰ ਫੈਲਾ ਰਹੇ ਨੇ ਕਿ ਉਹ ਕਿਸੇ ਏਜੰਸੀਆਂ ਦਾ ਬੰਦਾ ਆ। ਲੱਗਦਾ ਤੁਹਾਨੂੰ ਜੇਕਰ ਕੋਈ ਵਿਅਕਤੀ ਕਿਸੇ ਵਿਸ਼ੇਸ਼ ਵਿਅਕਤੀ ਵਾਸਤੇ ਆਵਾਜ਼ ਚੁੱਕਿਆ ਜਾਂਦੀ ਹੈ ਜਾਂ ਤਾਂ ਉਹਨੂੰ ਏਜੰਸੀਆਂ ਦਾ ਬੰਦਾ ਠਹਿਰਾ ਦਿੱਤਾ ਜਾਂਦਾ, ਤੁਹਾਨੂੰ ਲੱਗਦਾ ਹੈ ਜੀ?
ਹੁਣ ਏਜੰਸੀਆਂ ਦਾ ਬੰਦਾ ਉਹਨੂੰ ਕੌਣ ਕਹਿ ਰਿਹਾ, ਇਹਦੇ ਪਿੱਛੇ ਕੋਈ ਪਤਾ ਨਹੀਂ। ਉਹ ਭਾਵੇਂ ਏਜੰਸੀਆਂ ਦਾ ਤੇ ਭਾਵੇਂ ਕਿਸੇ ਦਾ, ਮੈਂ ਇਸ ਗੱਲ ਦੇ ਪਿੱਛੇ ਨਹੀਂ ਜਾਣਾ, ਉਹ ਗੱਲ ਇੱਕ ਵੱਖਰੀ ਹੈ। ਜੇ ਉਹ ਏਜੰਸੀਆਂ ਦਾ ਬੰਦਾ ਤੇ ਸਰਕਾਰਾਂ ਨੇ ਫਿਰ ਹੁਣ ਤੱਕ ਉਹ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਤੇ ਅਜੇ ਤੱਕ ਉਹਨੂੰ ਸਾਹਮਣੇ ਕਿਉਂ ਨਹੀਂ ਲਿਆਂਦਾ ਵੀ ਇਹ ਬੰਦਾ ਜਿਹੜਾ ਵੀ ਇਹ ਗਲਤ ਆਦਮੀ ਹੈ? ਮੈਂ ਤਾਂ ਇਸ ਗੱਲ ਨੂੰ ਲੈਣਾ ਹੈ ਕਿ ਜਿਹੜਾ ਕੇਸ ਉਹਨੇ ਆ ਚੁੱਕਿਆ, ਜਿਹੜਾ ਲੜਕੀ ਦੇ ਨਾਲ ਦੁਸ਼ਕਰਮ ਜਿਹੜੇ ਹੁੰਦੇ ਰਹੇ ਨੇ ਤੇ ਗੁਰੂ ਦੀ ਉੱਥੇ ਗੁਰੂ ਘਰ ਦੇ ਵਿੱਚ ਹੁੰਦੇ ਰਹੇ ਨੇ, ਇਹ ਜਿਹੜਾ ਇਹ ਉਹਨੇ ਬੜਾ ਅਨਰਥ ਕੀਤਾ ਹੈ। ਤੇ ਜਿਹੜਾ ਇਹ ਕੇਸ ਉਹਨੇ ਚੁੱਕਿਆ ਅੰਮ੍ਰਿਤਪਾਲ ਸਿੰਘ ਨੇ, ਮੈਂ ਉਹਦੀ ਪੂਰਨ ਤੌਰ ਤੇ ਹਮਾਇਤ ਕਰਦਾ ਵੀ ਉਹਨੇ ਇਹ ਮਰਦਾਂ ਵਾਲਾ ਕੰਮ ਕੀਤਾ, ਚੰਗਾ ਕੰਮ ਕੀਤਾ। ਉਹਨੇ ਲੋਕਾਂ ਦੇ ਸਾਹਮਣੇ ਤੇ ਲਿਆਂਦਾ ਨਾ ਉਸ ਦੁਸ਼ਟ ਬੰਦੇ ਨੂੰ ਜਿਹੜਾ ਇਹ ਦੁਸ਼ਕਰਮ ਕਰਦਾ ਸੀ, ਉਹਨੂੰ ਸਾਹਮਣੇ ਲਿਆਂਦਾ, ਤੇ ਜਿਹੜਾ ਪੁਲਿਸ ਅਫਸਰ ਜਿਹੜਾ ਉਹਦੀ ਹਮਾਇਤ ਕਰਦਾ ਉਹਦਾ ਵੀ ਉਹਨੇ ਜਿਹੜਾ ਉਹ ਪਰਦਾਫਾਸ਼ ਕੀਤਾ, ਜਿਸ ਕਰਕੇ ਮੈਂ ਉਹਦੇ ਇਹ ਨਾਲ ਖੜਾ, ਮੈਂ ਉਹਦੇ ਇਸ ਕੇਸ ਦੇ ਵਿੱਚ ਬਿਲਕੁਲ ਉਹਦੇ ਨਾਲ ਆ। ਬਾਕੀ ਗੱਲਾਂ ਵੱਖਰੀਆਂ ਨੇ, ਲੋਕ ਬੜਾ ਕੁਝ ਕਹਿੰਦੇ ਨੇ ਤੇ ਮੈਨੂੰ ਉਹਦੇ ਜੀਵਨ ਬਾਰੇ ਕੋਈ ਜ਼ਿਆਦਾ ਮੈਨੂੰ ਨਹੀਂ ਪਤਾ ਹੈਗਾ, ਕਿਉਂਕਿ ਮੈਂ ਤਾਂ ਆਪਣੇ ਕੰਮ ਦੇ ਵਿੱਚ ਤੁਹਾਨੂੰ ਪਤਾ ਵੀ ਜ਼ਿਆਦਾ ਜਿਹੜਾ ਇੱਧਰ ਹੀ ਬਿਜੀ ਰਹੀਦਾ ਤੇ ਇਸ ਕਰਕੇ ਮੈਨੂੰ ਜ਼ਿਆਦਾ ਨਹੀਂ, ਪਰ ਜਿਹੜਾ ਉਹਨੇ ਮੁੱਦਾ ਇਹ ਚੁੱਕਿਆ, ਇਹ ਉਹਨੇ ਬਹੁਤ ਵਧੀਆ ਚੁੱਕਿਆ, ਜਿਸ ਕਰਕੇ ਮੈਂ ਉਹਦੀ ਹਮਾਇਤ ਕਰਦਾ।
ਲੇਕਿਨ ਜੇਕਰ ਸਰਸਾ ਸਾਹਿਬ ਉਹੀ ਮੁੱਦਾ, ਇਹੀ ਮੁੱਦਾ ਕਿ ਕੋਈ ਸੋਸ਼ਲ ਮੀਡੀਆ ਤੇ ਵੀਡੀਓ ਦੇ ਰਾਹੀਂ ਸਾਹਮਣੇ ਆਉਂਦਾ ਜਾਂ ਕਿ ਕੁੜੀ ਅਗਰ ਬੋਲਦੀ, ਤੁਹਾਨੂੰ ਲੱਗਦਾ ਨਹੀਂ ਕਿ ਹੋਰ ਲੋਕ ਵੀ ਉੱਥੇ ਪਹੁੰਚ ਜਾਣੇ ਸੀਗੇ? ਉਹਨਾਂ ਨੇ ਵਾਹ ਵਾਹੀ ਖੱਟਣ ਵਾਸਤੇ ਸਾਰਾ ਕੁਝ ਕਰਨਾ ਸੀਗਾ। ਜੇਕਰ ਅੰਮ੍ਰਿਤਪਾਲ ਸਿੰਘ ਹੁਣਾਂ ਵੱਲੋਂ ਇਹ ਚੀਜ਼ ਚੁੱਕੀ ਗਈ ਆ ਤਾਂ ਲੱਗਦਾ ਨਹੀਂ ਕਿ ਸਾਨੂੰ ਉਹਦਾ ਸਪੋਰਟ ਕਰਨਾ ਚਾਹੀਦਾ ਹੈ?
ਬਿਲਕੁਲ, ਮੈਂ ਤਾਂ ਇਸੇ ਕਰਕੇ ਮੈਂ ਤਾਂ ਕਹਿ ਰਿਹਾ ਵੀ ਸਾਨੂੰ ਜਿਹੜਾ ਇਸ ਤਰ੍ਹਾਂ ਦੇ ਬੰਦੇ ਨੇ, ਜਿਹੜੇ ਉਹ ਬੰਦੇ ਚੰਗੇ ਕੰਮ ਕਰਦੇ ਨੇ, ਚੰਗਾ ਕੰਮ ਕਰਨ ਵਾਲੇ ਦੀ ਹਮੇਸ਼ਾ ਸਾਨੂੰ ਸਪੋਰਟ ਕਰਨੀ ਚਾਹੀਦੀ।
ਲੇਕਿਨ ਲੱਗਦਾ ਨਹੀਂ ਚੌਧਰ ਵਾਸਤੇ ਵੀ ਲੋਕ ਕਰੀ ਜਾ ਰਹੇ ਨੇ? ਜਿਸ ਤਰ੍ਹਾਂ ਕੋਈ ਹੋਰ ਵੀਡੀਓ ਸਾਹਮਣੇ ਆ ਜਾਂਦੀ ਤੇ ਉੱਥੇ ਵੀ ਚਲੇ ਜਾਂਦੇ ਆ। ਕਈ ਲੋਕ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਾਸਤੇ ਲੋਕਾਂ ਦੇ ਘਰਾਂ 'ਚ ਵੜ ਜਾਂਦੇ ਨੇ। ਇਹ ਵੀ ਤਾਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੀ ਸੀ ਨਾ, ਤੇ ਇਹ 'ਚ ਨਹੀਂ ਚਾਹੀਦਾ ਸੀਗਾ ਕਿ ਲੋਕ ਉਹਨਾਂ ਨਾਲ ਖਲੋ ਜਾਂਦੇ?
ਇਹ ਮੈਂ ਸਮਝਦਾ ਕਿ ਬਹੁਤ ਵੱਡੀ ਬੇਅਦਬੀ ਆ ਜਿਹੜੀ ਕਿ ਗੁਰੂ ਮਹਾਰਾਜ ਦੀ ਉੱਥੇ ਹਜ਼ੂਰੀ ਦੇ ਲਾਗੇ ਉੱਥੇ ਜਿਹੜਾ ਇਹ ਦੁਸ਼ਕਰਮ ਕਰਮ ਹੋਣੇ, ਇਹ ਬਹੁਤ ਵੱਡੀ ਇਹ ਬੇਅਦਬੀ ਹੈ।
ਹੂੰ ਹੂੰ ਹੂੰ
ਇਹਦੋਂ ਵੱਡੀ ਹੋਰ ਬੇਅਦਬੀ ਕੀ ਹੋ ਸਕਦੀ ਹੈ ਕਿ ਜਿਹੜਾ ਬੰਦਾ ਇੱਕ ਤਾਂ ਗੁਰੂ ਮਹਾਰਾਜ ਦਾ ਵਜ਼ੀਰ ਹੋਵੇ, ਜਿਹਨੇ ਲੋਕਾਂ ਨੂੰ ਇਹ ਸਿੱਖਿਆ ਦੇਣੀ ਹੈ, ਤੇ ਜੇ ਉਹ ਬੰਦਾ ਇਹ ਕੰਮ ਕਰਦਾ ਹੈ ਤੇ ਇਹ ਬਹੁਤ ਮਾੜਾ ਕੰਮ ਹੈ ਜਿਹੜਾ ਉਹਨੇ ਕੀਤਾ।
ਹੂੰ ਹੂੰ ਹੂੰ
ਤੇ ਜਿਹੜੀ ਗੱਲ ਤੁਸੀਂ ਕੀਤੀ ਹੈ, ਮੈਂ ਉੱਤੇ ਜ਼ਿਆਦਾ ਨਹੀਂ ਜਾਣਾ।
ਹੂੰ
ਲੋਕ ਕੀ ਸਮਝਦੇ ਨੇ, ਲੋਕ ਆਪਣੇ ਹਿਸਾਬ ਨਾਲ ਜਿਹੜਾ ਕੰਮ ਕਰਦੇ ਆ, ਮੈਂ ਤਾਂ ਆਪਣੇ ਹਿਸਾਬ ਨਾਲ ਆਪਣੇ ਰਸਤੇ ਤੇ ਚੱਲ ਰਿਹਾ।
ਹੂੰ
ਬਾਕੀ ਮੈਨੂੰ ਲੋਕਾਂ ਤੋਂ ਲੋਕ ਕੀ ਸੋਚਦੇ ਨੇ, ਕੀ ਕਰਦੇ ਨੇ, ਕੀ ਨਹੀਂ ਕਰਦੇ, ਮੈਨੂੰ ਜ਼ਿਆਦਾ ਨਹੀਂ। ਮੈਂ ਤਾਂ ਇਹ ਆ ਵੀ ਜਿੱਥੇ ਵੀ ਕਿਤੇ ਕੋਈ ਜ਼ੁਲਮ ਹੁੰਦਾ, ਕਿਸਾਨੀ ਦੇ ਮਸਲੇ ਨੇ ਜਾਂ ਧਾਰਮਿਕ ਮਸਲੇ ਨੇ, ਇਤਿਹਾਸ ਦੇ ਮਸਲੇ ਨੇ, ਜਾਂ ਇੱਥੇ ਜਿੱਥੇ ਇਸ ਤਰ੍ਹਾਂ ਦਾ ਇਹ ਕੰਮ ਹੋਇਆ ਤੇ ਇਹਦੇ ਤੇ ਜਿਹੜਾ ਪੁਲਿਸ ਨੂੰ ਧਮਕੀਆਂ ਦੇ ਰਹੀ ਹੈ, ਮੈਂ ਪੁਲਿਸ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਪੁਲਿਸ ਨੂੰ ਇਹ ਕਿਤੇ ਗਲਤੀ ਨਾ ਕਰੇ ਕਿ ਇਸ ਕੇਸ ਦੇ ਵਿੱਚ ਉਹਨੂੰ ਕਿਤੇ ਇਨਵੋਲਵ ਕਰਕੇ ਤੇ ਉਹ 'ਤੇ ਜੇ ਇਹ ਪਰਚਾ ਕਰਦੇ ਨੇ ਤੇ ਗਲਤ ਹੋਵੇਗਾ, ਕਿਉਂਕਿ ਉਹਨੇ ਇਹ ਪਰਦਾ ਫਾਸ਼ ਕੀਤਾ ਤੇ ਜੇ ਇਹਨੇ ਪੁਲਿਸ ਨੇ ਕੋਈ ਉੱਤੇ ਨਜਾਇਜ਼ ਪਰਚਾ ਕੀਤਾ ਤੇ ਇਹਦਾ ਜਿਹੜਾ ਰਿਜ਼ਲਟ ਹੈ ਉਹ ਪੰਜਾਬ ਸਰ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਨੂੰ ਭੁਗਤਣਾ ਪਏਗਾ। ਫਿਰ ਲੋਕਾਂ ਨੂੰ ਜਦੋਂ ਪਤਾ ਲੱਗਿਆ ਵੀ ਇਹਦੇ ਨਾਲ ਧੱਕਾ ਹੋਇਆ ਤੇ ਲੋਕਾਂ ਨੇ ਆਪਣੇ ਆਪ ਜਿਹੜਾ ਉੱਥੇ ਪਹੁੰਚ ਜਾਣਾ।
ਸਰਦਾਰ ਸਾਹਿਬ, ਜਦੋਂ ਵੀਡੀਓ ਵੇਖੀ ਸੀਗੀ, ਪਹਿਲਾ ਰਿਐਕਸ਼ਨ ਕੀ ਦਿਮਾਗ 'ਚ ਆਇਆ ਸੀਗਾ, ਦਿਲ 'ਚ ਕੀ ਚੱਲ ਰਿਹਾ ਸੀ ਉਸ ਵੇਲੇ?
ਦੇਖੋ, ਮੈਂ ਬੜਾ ਹੈਰਾਨ ਸਾਂ, ਬੜਾ ਦੁੱਖ ਆਇਆ ਸੀ ਵੀ ਇਸ ਆਦਮੀ ਨੇ ਐਡਾ ਵਧੀਆ ਕੰਮ ਕੀਤਾ ਤੇ ਉਹ ਰੋ ਰਿਹਾ ਵੀ ਮੇਰੀ ਕੋਈ ਗੱਲ ਨਹੀਂ ਸੁਣ ਰਿਹਾ, ਤੇ ਮੈਨੂੰ ਇਸ ਚੀਜ਼ ਦਾ ਬੜਾ ਦੁੱਖ ਆਇਆ, ਜਿਸ ਕਰਕੇ ਮੈਂ ਕੱਲ੍ਹ ਦਾ ਹੀ ਬਹੁਤ ਪਰੇਸ਼ਾਨ ਹਾਂ ਤੇ ਜਿਸ ਕਰਕੇ ਮੈਂ ਅੱਜ ਤੁਹਾਡੇ ਮੀਡੀਆ ਦੇ ਰਾਹੀਂ ਇਹ ਗੱਲ ਜਿਹੜੀ ਆ ਇਹ ਤਾਂ ਰੱਖਣੀ ਚਾਹੁੰਦਾ।
ਸਰਦਾਰ ਸਾਹਿਬ, ਜੇ ਅੱਜ ਤੁਸੀਂ ਬਿਆਸ ਦੀ ਗੱਲ ਕੀਤੀ ਕਿ ਬਿਆਸ ਪਹੁੰਚ ਕੇ ਵੀ ਤੁਸੀਂ ਧਰਨੇ 'ਚ ਸ਼ਮੂਲੀਅਤ ਕਰਨੀ ਸੀ, ਜੇ ਅਗਰ ਇਨ ਫਿਊਚਰ ਪੰਜਾਬ 'ਚ ਜ਼ਰੂਰਤ ਪੈਂਦੀ ਹੈ ਤੇ ਕਿੱਥੇ ਕਿੱਥੇ ਤੁਹਾਡੇ ਵੱਲੋਂ ਸ਼ਮੂਲੀਅਤ ਕੀਤੀ ਜਾ ਸਕਦੀ ਹੈ? ਔਰ ਖਾਸ ਤੌਰ 'ਤੇ ਕਿਸਾਨ ਜਿਹੜੇ ਨੇ, ਕਿਸਾਨ ਆਗੂ ਨੇ, ਉਹ ਵੀ ਕੀ ਇਸ 'ਚ ਸਾਥ ਦੇਣਗੇ ਉਹਨਾਂ ਦਾ?
ਦੇਖੋ, ਸਾਡਾ ਜਿਹੜਾ ਕਿਸਾਨੀ ਸੰਘਰਸ਼ ਹੈ ਉਹ ਬੜਾ ਹੋਰ ਕਿਸਮ ਦਾ ਚੱਲ ਰਿਹਾ।
ਹੂੰ
ਅਸੀਂ ਅੱਜ ਤੱਕ ਤੁਹਾਨੂੰ ਇਹ ਪਤਾ ਵੀ ਕਿਸੇ ਨੂੰ ਅੱਜ ਤੱਕ ਜਿਹੜਾ ਜਿਸ ਤਰ੍ਹਾਂ ਕਿ ਸਾਨੂੰ ਅਸੀਂ ਦਿੱਲੀ ਤੋਂ ਤਾਮਿਲਨਾਡੂ ਜਾਣਾ ਸੀ ਤੇ ਸਾਡੇ ਆ ਸ੍ਰੀ ਸਾਹਿਬਾਂ ਸਨ, ਆਹੀ ਸ੍ਰੀ ਸਾਹਿਬ ਹੈ, ਇਸ ਕਰੀਬ ਸਾਢੇ ਅੱਠ ਇੰਚ ਦੀ ਹੈ, ਤੇ ਇਸ ਸ੍ਰੀ ਸਾਹਿਬ ਤੋਂ ਜਿਹੜਾ ਨੌ ਇੰਚ ਦੀ ਸਾਨੂੰ ਜਿਹੜੀ ਆ ਉਹ ਕਾਨੂੰਨੀ ਤੌਰ ਦੇ ਉੱਤੇ ਮਾਨਤਾ ਹੈ ਕਿ ਅਸੀਂ ਪਾ ਕੇ ਤੇ ਜਿਹੜਾ ਹਵਾਈ ਜਹਾਜ਼ ਸਫ਼ਰ ਕਰ ਸਕਦੇ ਹਾਂ ਘਰੇਲੂ ਉਡਾਨਾਂ ਦੇ ਵਿੱਚ।
ਹੂੰ ਹੂੰ
ਸਰਦਾਰ ਜਗਜੀਤ ਸਿੰਘ ਡੱਲੇਵਾਲ, ਸਰਦਾਰ ਸੁਖਦੇਵ ਸਿੰਘ ਭੋਜਰਾਜ, ਸਾਨੂੰ ਉੱਥੇ ਰੋਕਿਆ ਗਿਆ, ਪਰ ਅਸੀਂ ਜਿਹੜਾ ਅਸੀਂ ਵਾਪਸ ਆ ਗਏ। ਹੋ ਸਕਦਾ ਕੋਈ ਸਾਡੀ ਥਾਂ ਤੇ ਕੋਈ ਹੋਰ ਹੁੰਦਾ ਤੇ ਉਹ ਲਾਹ ਕੇ ਤੇ ਚਲੇ ਜਾਂਦਾ, ਲੇਕਿਨ ਅਸੀਂ ਉੱਥੇ ਨਹੀਂ ਗਏ। ਔਰ ਉੱਥੇ ਨਾ ਜਾਣ ਕਰਕੇ ਜਿਹੜਾ ਅਗਲੀ ਗੱਲ ਜਿਹੜੀ ਆ ਉਹ ਬੜੀ ਵੱਡੀ ਇੱਕ ਕਿ ਜਿਨ੍ਹਾਂ ਨੇ ਸਾਡਾ ਪ੍ਰਬੰਧ ਕੀਤਾ ਸੀ, ਜਦੋਂ ਅਸੀਂ ਉਹਨਾਂ ਨੂੰ ਦੱਸਿਆ ਉੱਥੇ ਵੀ ਇਹ ਜਿਹੜਾ ਮਸਲਾ ਵੀ ਇਸ ਤਰ੍ਹਾਂ ਦਾ ਹੋ ਗਿਆ ਹੈ ਤੇ ਹੁਣ ਤੁਹਾਡੇ ਕੋਲ ਜਿਹੜਾ ਅਸੀਂ ਸਤਾਈ ਅਗਸਤ ਨੂੰ ਇੱਥੇ ਜਿਹੜੀਆਂ ਸਟੇਜਾਂ ਲੱਗਣੀਆਂ ਨੇ ਉਹਦੇ ਵਿੱਚ ਸ਼ਮੂਲੀਅਤ ਨਹੀਂ ਕਰ ਸਕਾਂਗੇ।
ਤੇ ਉਹ ਪ੍ਰਬੰਧਕ ਜਿਹੜੇ ਸੀ ਉਹ ਫਿਰ ਸਾਨੂੰ ਕਹਿਣ ਲੱਗੇ ਵੀ ਤੁਸੀਂ ਜੇ ਨਹੀਂ ਆਓਗੇ ਤੇ ਅਸੀਂ ਤੁਹਾਡੇ ਪੋਸਟਰ ਲਾਏ ਨੇ, ਫਲੈਕਸ ਲਾਏ ਨੇ, ਇੱਥੇ ਸਾਰਾ ਕੀਤਾ, ਤੁਹਾਡਾ ਇੰਤਜ਼ਾਮ ਕੀਤਾ ਹੈ ਤੇ ਤੁਹਾਡਾ ਅਸੀਂ ਪ੍ਰਚਾਰ ਕੀਤਾ ਕਿ ਪੰਜਾਬ ਦੇ ਫਲਾਣੇ ਫਲਾਣੇ ਕਿਸਾਨ ਆਗੂ ਜਿਹੜੇ ਆ ਉਹ ਆ ਰਹੇ ਨੇ, ਹੁਣ ਤੁਸੀਂ ਇੱਥੇ ਨਹੀਂ ਆਓਗੇ ਤੇ ਅਸੀਂ ਲੋਕਾਂ ਨੂੰ ਕੀ ਜਵਾਬ ਦੇਵਾਂਗੇ?
ਹੂੰ
ਮੈਂ ਉਹਨਾਂ ਨੂੰ ਇਹ ਗੱਲ ਕਹੀ ਵੀ ਅਸੀਂ ਵੇਖੋ, ਸਾਡੀ ਮਜਬੂਰੀ ਹੈ ਕਿ ਜਿਸ ਤਰ੍ਹਾਂ ਹਿੰਦੂ ਧਰਮ ਦੇ ਵਿੱਚ ਕੋਈ ਵੀ ਜਨੇਊ ਧਾਰਨੀ ਜਿਹੜਾ ਉਹ ਆਪਣੇ ਸਰੀਰ ਨਾਲੋਂ ਜਨੇਊ ਜੁਦਾ ਨਹੀਂ ਕਰ ਸਕਦਾ, ਇਸੇ ਤਰ੍ਹਾਂ ਅਸੀਂ ਜਿਹੜੇ ਅੰਮ੍ਰਿਤਧਾਰੀ ਹਾਂ, ਅਸੀਂ ਆਪਣੇ ਜਿਹੜੇ ਗਾਤਰੇ ਆ ਇਹ ਸਰੀਰ ਨਾਲੋਂ ਲਾਹ ਨਹੀਂ ਸਕਦੇ ਤੇ ਸਾਡੀ ਇਹ ਮਜਬੂਰੀ ਆ ਜਿਸ ਕਰਕੇ ਨਹੀਂ ਆ ਸਕਦੇ।
ਹੂੰ ਹੂੰ
ਤੇ ਉਹ ਕਹਿਣ ਲੱਗੇ ਵੀ ਅਸੀਂ ਫਿਰ ਉਹਨਾਂ ਨੂੰ ਕੀ ਜਵਾਬ ਆਖਿਆ ਵੀ ਸਾਡੇ ਵੱਲੋਂ ਤੁਸੀਂ ਐਤਕੀ ਇਹਨਾਂ ਤੋਂ ਮਾਫੀ। ਕਹਿਣ ਲੱਗੇ ਚਲੋ ਜੇ ਐਤਕੀ ਤੁਸੀਂ ਨਹੀਂ ਤੇ ਅੱਗੇ ਜੇ ਫਿਰ ਕੋਈ ਪ੍ਰਬੰਧ ਕਰੀਏ ਤੇ ਫਿਰ ਤੁਸੀਂ ਫਿਰ ਵੀ ਇਸ ਤਰ੍ਹਾਂ ਹੋ।
ਹੂੰ ਹੂੰ ਹੂੰ
ਅਸੀਂ ਆਖਿਆ ਨਹੀਂ ਹੋਏਗਾ, ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਵੀ ਅੱਗੇ ਕੋਈ ਪ੍ਰੋਗਰਾਮ ਰੱਖੋਗੇ ਤੇ ਅਸੀਂ ਤੁਹਾਡੇ ਕੋਲੇ ਦੋ ਦਿਨ ਪਹਿਲਾਂ ਆਵਾਂਗੇ ਤੇ ਆਪਣੀ ਸਵਾਰੀ ਤੇ ਆਵਾਂਗੇ, ਪਰ ਇਸ ਵਾਰੀ ਸਾਨੂੰ ਮਾਫੀ ਦਿਓ।
ਹੂੰ ਹੂੰ ਹੂੰ
ਸੋ ਅਸੀਂ ਤੇ ਜਿਹੜੇ ਇਹ ਧਾਰਮਿਕ ਮਸਲੇ ਨੇ ਜਾਂ ਹੋਰ ਨੇ, ਅਸੀਂ ਤੇ ਲੈ ਕੇ ਇਹ ਚੱਲ ਰਹੇ ਹਾਂ ਤੇ ਮੈਨੂੰ ਉਮੀਦ ਹੈ ਕਿ ਜਿਹੜੀਆਂ ਜਥੇਬੰਦੀਆਂ ਸਾਡੇ ਨਾਲ ਚੱਲ ਰਹੀਆਂ ਨੇ ਉਹ ਸਾਰੀਆਂ ਇਸ ਗੱਲ ਦੇ ਉੱਤੇ ਵੀ ਜਿੱਥੇ ਵੀ ਕਿਸੇ ਨਾਲ ਧੱਕਾ ਹੁੰਦਾ ਤੇ ਫਿਰ ਇਹ ਦੱਸੋ, ਪੰਜਾਬ ਵਸਦਾ ਗੁਰਾਂ ਦੇ ਨਾਮ ਤੇ, ਤੇ ਜੇ ਗੁਰੂ ਦੀ ਹਜ਼ੂਰੀ ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਕੋਈ ਦੁਸ਼ਕਰਮ ਕਰਦਾ ਤੇ ਅਸੀਂ ਉਹਦੀ ਆਵਾਜ਼ ਜਿਹੜੀ ਆ ਕਿਵੇਂ ਨਾ ਉਠਾਵਾਂਗੇ?
ਗੁਰਾਂ ਦਾ ਨਾਮ, ਬਿਲਕੁਲ।
ਤੇ ਜਿਹੜਾ ਉਹਦੀ ਆਵਾਜ਼ ਉਠਾਉਣ ਵਾਲਾ ਕਿਉਂ ਨਾ ਉਹਦੇ ਨਾਲ ਜਾ ਕੇ ਖਲੋਵਾਂਗੇ?
ਹੂੰ ਹੂੰ
ਮੈਂ ਤਾਂ ਬਿਲਕੁਲ ਇਸ ਚੀਜ਼ ਦੇ ਹੱਕ 'ਚ ਤਾਂ ਨਾਲ ਆ।
ਬਿਲਕੁਲ ਬਿਲਕੁਲ। ਸੋ baldev singh sirsa ਨਾਲ ਸਾਫ਼ ਕਹਿ ਦਿੱਤਾ ਗਿਆ ਕਿ ਉਹ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਹੱਕ ਦੇ ਵਿੱਚ ਜ਼ਰੂਰ ਨਿਤਰਦੇ ਹੋਏ ਨਜ਼ਰ ਆਵਣ ਆਉਣਗੇ, ਕਿਉਂਕਿ ਲਗਾਤਾਰ ਹੀ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸੋਸ਼ਲ ਮੀਡੀਆ ਤੇ ਤਸਵੀਰਾਂ ਵੇਖਣ ਨੂੰ ਮਿਲਦੀਆਂ ਨੇ ਜਿਸ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਨਜ਼ਦੀਕ ਹੀ ਬਹੁਤ ਗਲਤ ਕੰਮ ਜਿਹੜੇ ਨੇ ਉਹ ਕੀਤੇ ਜਾਂਦੇ ਨੇ, ਲੇਕਿਨ ਕਈ ਇਸ ਤਰ੍ਹਾਂ ਦੇ ਨਿਹੰਗ ਸਿੰਘ ਜਾਂ ਕਈ ਇਸ ਤਰ੍ਹਾਂ ਦੇ ਸਿੱਖ ਜਥੇਬੰਦੀਆਂ ਦੇ ਆਗੂ ਉੱਥੇ ਪਹੁੰਚਦੇ ਨੇ ਸਿਰਫ ਇੱਕ ਚੌਧਰ ਵਾਸਤੇ ਕਿ ਉਹਨਾਂ ਨੂੰ ਜਿਹੜਾ ਹੈ ਉਹ ਸੋਧਾ ਲਾਇਆ ਜਾ ਸਕੇ ਜਾਂ ਉਹਨਾਂ ਨੂੰ ਮਾਰ ਕੁਟਾਈ ਜਿਹੜੀ ਆ ਉਹ ਕੀਤੀ ਜਾ ਸਕੇ। ਲੇਕਿਨ ਜਿਸ ਤਰ੍ਹਾਂ ਹੀ ਅੰਮ੍ਰਿਤਪਾਲ ਸਿੰਘ ਹੁਣਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਰੋ ਰੋ ਕੇ ਆਪਣੀ ਸਾਰੀ ਜਿਹੜੀ ਸੀ ਕਹਾਣੀ ਦੱਸੀ ਗਈ, ਲੇਕਿਨ ਕੋਈ ਵੀ ਹਜੇ ਤੱਕ ਨਿਹੰਗ ਸਿੰਘ ਜਾਂ ਕੋਈ ਵੀ ਹਜੇ ਤੱਕ ਸਿੱਖ ਜਥੇਬੰਦੀਆਂ ਦਾ ਆਗੂ ਉਹਨਾਂ ਦੇ ਹੱਕ ਦੇ ਵਿੱਚ ਨਿਤਰਦਾ ਹੋਇਆ ਨਜ਼ਰ ਨਹੀਂ ਆਇਆ। ਲੇਕਿਨ baldev singh sirsa ਹੋਣਾਂ ਦਾ ਕਹਿਣਾ ਹੈ ਕਿ ਉਹ ਹਮੇਸ਼ਾ ਹੀ ਅੰਮ੍ਰਿਤਪਾਲ ਸਿੰਘ ਦੇ ਨਾਲ ਨੇ ਅਤੇ ਜੇਕਰ ਜ਼ਰੂਰਤ ਪਈ ਤੇ ਉਹਨਾਂ ਨੂੰ ਪੂਰਾ ਸਹਿਯੋਗ ਜਿਹੜਾ ਹੈ ਉਹ ਵੀ ਉਹਨਾਂ ਵੱਲੋਂ ਕੀਤਾ ਜਾਵੇਗਾ। ਹਾਲਾਂਕਿ ਅੱਜ ਬਿਆਸ ਦੇ ਵਿੱਚ ਵੱਡਾ ਇਕੱਠ ਕਰਕੇ ਪ੍ਰਦਰਸ਼ਨ ਜਿਹੜਾ ਸੀਗਾ ਉਹ ਕੀਤਾ ਜਾਣਾ ਸੀ, ਲੇਕਿਨ ਸਰਸਾ ਸਾਹਿਬ ਜਿਹੜੇ ਨੇ ਉੱਥੇ ਪਹੁੰਚੇ ਵੀ ਸੀ, ਲੇਕਿਨ ਕਿਤੇ ਨਾ ਕਿਤੇ ਜਿਹੜੀ ਜਗ੍ਹਾ ਨਿਰਧਾਰਤ ਨਾ ਹੋਣ ਕਰਕੇ ਜਾਂ ਸਮਝ ਨਾ ਆਉਣ ਕਰਕੇ ਉਹਨਾਂ ਨੂੰ ਜਿਹੜਾ ਹੈ ਉੱਥੋਂ ਪੋਸਟਪੋਨ ਜਿਹੜਾ ਉਹ ਕਰਨਾ ਪਿਆ। ਹੁਣ ਵੇਖਣਾ ਹੋਵੇਗਾ ਕਿ ਪੰਜਾਬ ਦੇ ਵਿੱਚ ਹੋਰ ਜਗ੍ਹਾ ਤੇ ਜਿੱਥੇ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਧਰਨਾ ਪ੍ਰਦਰਸ਼ਨ ਕਰਨਗੇ ਜਾਂ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਕੀ ਇਸ baldev singh sirsa ਤੇ ਕਿਸਾਨ ਆਗੂ ਉਹਨਾਂ ਦੇ ਹੱਕ ਦੇ ਵਿੱਚ ਨਿਤਰਦੇ ਹੋਏ ਨਜ਼ਰ ਆਉਂਦੇ ਨੇ ਜਾਂ ਨਹੀਂ, ਇਹ ਤਾਂ ਸਮਾਂ ਹੀ ਦੱਸੇਗਾ। ਲੇਕਿਨ ਪਹਿਲੀ ਆਵਾਜ਼ ਜਿਹੜੀ ਹੈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਸਾਹਮਣੇ ਆ ਚੁੱਕੀ ਹੈ। ਕੈਮਰਾਮੈਨ ਵੰਸ਼ਦਰਾ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।